ਇਹ ਪੌੜੀ ਹੈ ਜੀ, ਜੇ ਕੋ ਮਨ ਜਾਣੇ ਮਨ ਕੋਏ। ਇਹ 15ਵੀਂ ਪੌੜੀ ਦੀ 6ਵੀਂ ਪੰਕਤੀ ਹੈ ਜੀ ਤੇ ਮੰਨੇ ਵਾਲੀ ਇਹ ਆਖਰਲੀ ਪੰਕਤੀ ਹੈ ਜੀ, ਜਿਹੜੀ ਮੰਨੇ ਵਾਲੀ ਆਖਰਲੀ ਪੌੜੀ ਹੈ। ਇਹ ਮੰਨੇ ਦੇ ਸੰਬੰਧ ਵਿੱਚ ਜਿਹੜੀਆਂ ਚਾਰ ਪੌੜੀਆਂ ਨੇ, ਇਹ ਚੌਥੀ ਪੌੜੀ ਦਾ ਆਖਰਲਾ ਹੈ ਜੀ, ਭਾਵ ਇਸ ਦੇ ਵਿੱਚ ਹੈ। ਅਰਥ ਤੁਹਾਨੂੰ ਹੁਣ ਪਤਾ ਹੀ ਹੈ, ਜੇ ਕੋ ਮਨ ਭਾਵ ਮਨ ਦੇ ਅੰਦਰ, ਆਪਣੇ ਸੁਰਤ ਦੇ ਅੰਦਰ, ਆਪਣੇ ਦਿਮਾਗ ਦੇ ਅੰਦਰ ਜਾਣੇ ਮਨ ਕੋਏ, ਸਮਝ ਲਵੇ, ਭਾਵ ਉਸ ਪ੍ਰਭੂ ਪਰਮਾਤਮਾ ਦੀ ਰਜ਼ਾ ਨੂੰ ਮੰਨ ਲਵੇ, ਉਸ ਦੇ ਗੁਣਾਂ ਨੂੰ ਮੰਨ ਲਵੇ, ਉਸ ਦੇ ਅੱਗੇ ਆਪਣਾ ਸੀਸ ਭੇਟ ਕਰ ਦੇਵੇ, ਆਪਣਾ ਮਸਤਕ ਭੇਟ ਕਰ ਦੇਵੇ, ਤਾਂ ਕੁਛ ਵੀ ਪੋਸੀਬਲ ਹੈ ਜੀ। ਇਸ ਸੰਬੰਧੀ ਮੈਂ ਤੁਹਾਨੂੰ ਇੱਕ ਕਹਾਣੀ ਦੱਸਦਾ, ਇਹ ਸੱਚੀ ਕਹਾਣੀ ਹੈ ਜੀ। ਮੈਂ ਕੈਨੇਡਾ ਗਿਆ ਸੀਗਾ, ਉੱਥੇ ਇੱਕ ਮੁੰਡਾ ਸੀਗਾ ਜੀ, ਆਪਣੇ ਰਿਸ਼ਤੇਦਾਰਾਂ ਨਾਲ ਸੀਗੇ, ਵਾਲ ਕੱਟਦਾ ਸੀਗਾ, Punjabi ਭਰਾ ਸੀਗਾ, ਬੜਾ ਸੋਹਣਾ ਸੁਨੱਖਾ ਜਵਾਨ ਗੱਭਰੂ ਮੁੰਡਾ ਸੀ ਜੀ। ਕੀ ਹੋਇਆ, ਗੱਲਾਂ ਬਾਤਾਂ ਕਰਦੇ ਜੀ, ਪਤਾ ਲੱਗਿਆ ਕਿ ਮੁੰਡੇ ਦੇ ਦੱਸਣ ਦੀ ਗੱਲ ਹੈ ਜੀ। ਕਹਿੰਦਾ ਮੈਂ Punjab ਵਿੱਚ ਬੜਾ, ਮਾਫ ਕਰੀਂ ਵੀਰੇ, ਪਹਿਲੀ ਤਾਂ ਮੈਂ ਤੇਰੀ ਗੱਲ ਕਰ ਰਿਹਾ ਬਿਨਾਂ ਤੇਰੇ ਤੋਂ ਪੁੱਛੇ ਨੂੰ ਹੁਣ 8-10 ਸਾਲ ਹੋ ਗਏ ਜੀ ਇਸ ਵੀਰ ਨੂੰ ਮਿਲੇ ਨੂੰ। ਮਾਫ ਕਰਨਾ, ਮੈਂ ਤੇਰੀ ਕਹਾਣੀ ਦੱਸ ਰਿਹਾ ਬਿਨਾਂ ਤੈਨੂੰ ਪੁੱਛੇ, ਅਤੇ ਜੇ ਤੂੰ ਸੁਣ ਰਿਹਾ ਵੀਰੇ ਤਾਂ ਬਹੁਤ ਬਹੁਤ ਤੇਰਾ ਸ਼ੁਕਰਗੁਜ਼ਾਰ ਹਾਂ ਅਤੇ ਕੋਸ਼ਿਸ਼ ਕਰਦਾ ਹਾਂ ਤੇਰੀ ਜ਼ਿੰਦਗੀ ਤੋਂ ਲੋਕ ਸੇਧ ਲੈ ਕੇ ਹੋਰ ਵੀ ਜਿਹੜੇ ਮਨੁੱਖ ਨੇ ਉਹ ਪਰਮਾਤਮਾ ਦੇ ਰਾਹ 'ਤੇ ਚੱਲਣ ਅਤੇ ਆਪਣੀ ਜ਼ਿੰਦਗੀ ਬਦਲ ਲੈਣ, ਤੇਰੀ ਜ਼ਿੰਦਗੀ ਜਿਹੜੀ ਹੈ ਇਹ ਉਹਨਾਂ ਲਈ ਇੱਕ ਪ੍ਰੇਰਨਾ ਬਣ ਜਾਵੇ, ਠੀਕ ਹੈ ਜੀ। ਅਤੇ ਇਸ ਵੀਰ ਦੇ ਦੱਸਣ ਦੀ ਗੱਲ ਹੈ ਜੀ, ਕਹਿੰਦਾ ਕਿ ਮੈਂ Punjab ਵਿੱਚ ਚੋਟੀ ਦਾ ਕਬੱਡੀ ਦਾ ਪਲੇਅਰ ਹੁੰਦਾ ਸੀਗਾ ਜੀ, 10-12 ਸਾਲ ਪਹਿਲਾਂ ਦੀ ਗੱਲ ਹੈ। ਅਤੇ ਚੋਟੀ ਦਾ ਖਿਲਾੜੀ ਹੋਣ ਕਰਕੇ ਜੀ ਦੁਨੀਆ ਘੁੰਮੀ ਇਸ ਨੇ ਅਤੇ ਇਸ ਨੂੰ ਕੈਨੇਡਾ ਦਾ ਵੀਜ਼ਾ ਮਿਲ ਗਿਆ, ਕੈਨੇਡਾ ਆ ਗਿਆ। ਕਹਿੰਦਾ ਨਾਮ ਸੀਗਾ, ਸੋਹਣਾ ਸੁਨੱਖਾ ਸੀ, ਐਨ ਤਕੜਾ ਸਰੀਰ ਸੀ ਜੀ, ਯੋਧਾ ਸੀ ਇੱਕ ਤਰ੍ਹਾਂ ਦਾ। ਅਤੇ ਕਹਿੰਦਾ ਜਦੋਂ ਇੱਧਰ ਆਇਆ ਪੈਸਾ ਆਉਣ ਲੱਗ ਗਿਆ, ਕਹਿੰਦਾ ਮੈਂ ਨਸ਼ਿਆਂ 'ਚ ਅਤੇ ਹੋਰ ਵਿਸ਼ੇ ਵਿਕਾਰਾਂ ਵਿੱਚ ਪੈ ਗਿਆ। ਕਹਿੰਦਾ ਜ਼ਿੰਦਗੀ ਦਾ ਜਿੰਨਾ ਗਲਤ ਕੰਮ ਤੁਸੀਂ ਸੋਚ ਲਓ, ਕਹਿੰਦਾ ਮੈਂ ਕੀਤਾ। ਕੀ ਹੋਇਆ, ਕਹਿੰਦਾ ਕਿਉਂਕਿ ਨਾਮ ਸੀ, ਰੁਤਬਾ ਬਣਿਆ ਹੋਇਆ ਸੀ, ਲੋਕੀ ਜਾਣਦੇ ਸਨ। ਕਹਿੰਦਾ ਮੈਂ ਪੁੱਠਿਆਂ ਕੰਮਾਂ ਵਿੱਚ ਪੈ ਗਿਆ ਅਤੇ ਆਪਣੀ ਜ਼ਿੰਦਗੀ ਕਹਿੰਦਾ ਖਰਾਬ ਕਰ ਲਈ। 3-4 ਸਾਲ ਕਹਿੰਦਾ ਮੈਂ ਆਪਣੇ ਨਰਕ ਵਿੱਚ ਗੁਜ਼ਾਰੇ। ਕੀ ਹੋਇਆ, ਕਹਿੰਦਾ ਇੱਕ ਦਿਨ ਮੈਂ ਆਪਣੀ ਭਾਬੀ ਅਤੇ ਭਰਾ ਨਾਲ ਲੜ ਕੇ ਘਰੋਂ ਨਿਕਲ ਗਿਆ ਅਤੇ ਕਹਿੰਦਾ ਮੇਰੀ ਸ਼ਰਾਬ ਪੀਤੀ ਹੋਈ ਜਾਂ ਨਸ਼ਾ ਕੀਤਾ ਹੋਇਆ ਅਤੇ ਗੱਡੀ ਚਲਾ ਰਿਹਾ ਸੀ। ਕਹਿੰਦਾ ਪੋਲ ਦੇ ਵਿੱਚ ਜਾ ਕੇ ਵੱਜੀ, ਜਿਹੜੇ ਲਾਈਟਾਂ ਵਾਲੇ ਲੱਗੇ ਹੁੰਦੇ ਨੇ ਜੀ, ਖੰਭੇ ਲੱਗੇ ਹੁੰਦੇ ਨੇ ਕੈਨੇਡਾ ਵਿੱਚ, ਵੱਜੀ ਅਤੇ ਕਹਿੰਦਾ ਗੱਡੀ ਤੇਜ਼ ਸੀ, ਨਸ਼ੇ ਵਿੱਚ ਸੀਗਾ ਅਤੇ ਕੀ ਹੋਇਆ, ਐਕਸੀਡੈਂਟ ਹੋ ਗਿਆ ਜੀ। ਕਹਿੰਦਾ ਪਤਾ ਨਹੀਂ ਸ਼ਾਇਦ 5 ਮਿੰਟਾਂ ਲਈ ਕਹਿੰਦਾ ਮੈਂ ਮਰ ਚੁੱਕਿਆ ਸੀ, ਮੇਰੇ ਸਾਹ ਰੁਕ ਚੁੱਕੇ ਸਨ ਮਨੁੱਖ ਕਹਿੰਦਾ ਜੀ।
ਅਤੇ ਕੀ ਹੋਇਆ, ਕਹਿੰਦਾ ਦੂਜੀ ਗੱਲ ਜਿਹੜੀ ਮੈਨੂੰ ਚੇਤੇ ਆ ਵੀ ਜਿਹੜੇ EMT ਜਿਹੜੇ ਬਾਹਰਲੇ ਦੇਸ਼ਾਂ ਵਿੱਚ ਹੁੰਦੇ ਆ ਜੀ, ਬੜੀ ਛੇਤੀ ਆ ਜਾਂਦੇ ਨੇ। ਐਂਬੂਲੈਂਸ ਆਈ ਹੋਈ ਸੀ, ਕਹਿੰਦਾ ਮੇਰਾ ਸ਼ਰਟ ਉਹਨਾਂ ਨੇ ਪਾੜੀ ਹੋਈ ਸੀ ਅਤੇ ਮੈਨੂੰ ਝਟਕੇ ਲਾ ਰਹੇ ਸੀਗੇ ਜੀ ਕਰੰਟ ਦੇ, ਅਤੇ ਕਰੰਟ ਦੇ ਝਟਕਿਆਂ ਤੋਂ ਥੋੜ੍ਹੀ ਜਿਹੀ ਕਹਿੰਦਾ ਸੁਰਤ ਆਈ, ਉੱਠਿਆ। ਅਤੇ ਬਾਅਦ ਵਿੱਚ ਜਦੋਂ ਕਹਿੰਦਾ ਮੈਨੂੰ ਸੁਰਤ ਆਈ ਤਾਂ ਮੈਂ ਹਸਪਤਾਲ ਵਿੱਚ ਪਿਆ ਸੀ। ਕਹਿੰਦਾ ਇੱਕਦਮ ਮੇਰੇ ਅੱਗੇ ਸਾਰੀ ਜ਼ਿੰਦਗੀ ਫਲੈਸ਼ ਹੋਈ। ਕਹਿੰਦਾ ਉਹ ਦਿਨ ਮੈਂ ਬੈਠ ਕੇ, ਹੁਣ ਗੱਲ ਇੱਥੇ ਦੋ ਆ ਜਾਂਦੀ ਹੈ ਜੀ ਸਮਝਣ ਦੀ। ਇੱਕ ਤਾਂ ਜਦੋਂ ਮਨੁੱਖ ਟੁੱਟਿਆ ਹੁੰਦਾ ਜੀ, ਜਦੋਂ ਆਪਣੇ ਅੰਦਰ ਜਿਹੜਾ ਜੁੜਿਆ ਹੁੰਦਾ ਮਨੁੱਖ, ਜਦੋਂ ਅੰਦਰੋਂ ਜਿਹੜੇ ਬੰਦੇ ਦਾ ਦਿਲ ਟੁੱਟਿਆ ਹੈ ਜੀ, ਜਿਹੜਾ ਬੰਦਾ ਦੁੱਖ ਤਕਲੀਫਾਂ ਵਿੱਚ ਹੈ, ਜਿਹੜਾ ਬੰਦਾ ਪਰੇਸ਼ਾਨ ਹੈ, ਜਿਹੜਾ ਇਮੋਸ਼ਨਲ ਬੰਦਾ ਹੈ ਜੀ, ਉਹ ਪਰਮਾਤਮਾ ਦੇ ਸਭ ਨੂੰ ਨੇੜੇ ਹੈ ਜੀ। ਇਹ ਮਨੁੱਖ ਕਹਿੰਦਾ ਮੈਨੂੰ ਪਤਾ ਲੱਗਿਆ, ਇਹ ਵੀਰ ਕਹਿੰਦਾ ਵੀ ਮੈਨੂੰ ਮਹਿਸੂਸ ਹੋਇਆ ਵੀ ਯਾਰ ਨਹੀਂ, ਗਲਤ ਨਹੀਂ ਕੀਤਾ। ਕਹਿੰਦਾ ਉੱਥੇ ਬੈਠ ਕੇ ਮੈਂ ਕਿਹਾ Guru Nanak ਦੇਵ ਜੀ ਮਹਾਰਾਜ, ਹਸਪਤਾਲ 'ਚ ਬੈਠ ਕੇ ਕਹਿੰਦਾ ਮੈਂ ਕਿਹਾ ਬਾਬਾ ਜੀ ਮਾਫ ਕਰ ਦਿਓ ਮੈਨੂੰ, ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ, ਮੈਂ ਅੱਜ ਤੋਂ ਕਦੇ ਨਸ਼ਿਆਂ ਵੱਲ ਦੇਖਾਂਗਾ ਨਹੀਂ, ਮੈਂ ਕਦੇ ਨਸ਼ਿਆਂ ਵੱਲ ਨੂੰ ਝਾਕਾਂਗਾ ਨਹੀਂ, ਮੈਂ ਸਾਰੇ ਬੁਰੇ ਕੰਮ ਛੱਡਤੇ, ਮੇਰੀ ਰਹਿਮਤ ਕਰ ਦਿਓ, ਮੈਨੂੰ ਆਪਣੇ ਚਰਨਾਂ ਨਾਲ ਲਾ ਲਓ। ਉਹ ਵੀਰ ਕਹਿੰਦਾ ਜੀ, ਅਤੇ ਜਿਹੜਾ ਬੰਦਾ ਇੰਨੇ ਸਾਲ ਹੋ ਗਏ ਨਸ਼ਿਆਂ ਦੀ ਜਿਹਨੂੰ ਲਤ ਲੱਗ ਗਈ ਸੀ, ਜਿਹੜਾ ਹਰ ਵਕਤ ਕਹਿੰਦਾ ਮੈਂ ਨਸ਼ਿਆਂ ਵਿੱਚ ਰਹਿੰਦਾ ਸੀ, ਕਹਿੰਦਾ ਉਸ ਦਿਨ ਉਸ ਐਕਸੀਡੈਂਟ ਨੇ, ਉਸ ਐਕਸੀਡੈਂਟ ਤੋਂ ਬਾਅਦ ਉਸ ਦੀ ਕੀਤੀ ਹੋਈ Guru Nanak ਨੂੰ ਉਸ ਅਰਦਾਸ ਨੇ ਉਸ ਦੀ ਜ਼ਿੰਦਗੀ ਬਦਲ ਦਿੱਤੀ। ਕਹਿੰਦਾ ਮੈਂ ਪਰਮਾਤਮਾ 'ਤੇ ਯਕੀਨ ਰੱਖ ਕੇ ਕਹਿੰਦਾ, ਇਹ ਵੀਰ ਦੀ ਕਹਿਣ ਦੀ ਗੱਲ ਹੈ ਜੀ, ਕਹਿੰਦਾ ਮੈਂ ਉਸ ਅਕਾਲ ਪੁਰਖ ਵਾਹਿਗੁਰੂ 'ਤੇ, ਉਸ Guru Nanak ਦੇ ਕਹਿੰਦਾ ਯਕੀਨ ਰੱਖ ਕੇ ਕਹਿੰਦਾ ਇੱਕ ਵਾਰ ਵੀ ਜਿਹੜਾ ਕਿਹੜੇ ਕਹਿੰਦੇ ਆ ਨਾ ਵੀ ਨਸ਼ੇ ਦਾ ਵਿਡਰੋਲ ਹੁੰਦਾ, ਭਾਵ ਤੋੜ ਲੱਗਦੀ ਹੈ ਸਰੀਰ ਨੂੰ, ਠੀਕ ਹੈ ਜੀ, ਇੱਕ ਵਾਰ ਵੀ ਕਹਿੰਦਾ ਮੈਨੂੰ ਤੋੜ ਨਹੀਂ ਲੱਗੀ ਸਰੀਰ ਨੂੰ, ਉਸ ਪਰਮਾਤਮਾ ਨੇ ਆਪ ਰੱਖਿਆ। ਉਹ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹਰ ਵਕਤ। ਦੋ ਤਰ੍ਹਾਂ ਦੇ ਪਹਿਲਾਂ ਵੀ ਗੱਲ ਹੋਈ ਹੈ ਜੀ, ਪਰਮਾਤਮਾ ਦਾ ਨਾਮ ਲੈਣਾ ਇਹ ਨਹੀਂ ਹੈ ਵੀ ਬੈਠ ਕੇ ਵਾਹਿਗੁਰੂ ਵਾਹਿਗੁਰੂ ਹੀ ਕਰਨਾ ਹੈ। ਸੁਣਿਆ ਵਿੱਚ ਆਪਾਂ ਗੱਲ ਕਰ ਚੁੱਕੇ ਹਾਂ, ਮੰਨਿਆ ਵਿੱਚ ਗੱਲ ਕਰ ਚੁੱਕੇ ਹਾਂ ਕਿ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ, ਸਾਸ ਸਾਸ ਦਾ, ਸਵਾਸ ਸਵਾਸ ਦਾ ਸ਼ੁਕਰਾਨਾ ਕਰਨਾ ਜਾਂ ਉਸ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਵੀ ਉਸ ਦਾ ਨਾਮ ਜਪਣਾ ਹੈ। ਠੀਕ ਹੈ ਜੀ। ਕਹਿੰਦਾ ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਅਤੇ ਉਹ ਦਿਨ ਅਤੇ ਅੱਜ ਦਾ ਦਿਨ, ਹੁਣ ਮੈਨੂੰ ਲੱਗਦਾ ਸ਼ਾਇਦ 2-3 ਸਾਲ ਹੋ ਚੁੱਕੇ ਸੀ ਉਸਦੇ ਇਹ ਵਾਕਿਆ ਹੋਏ ਨੂੰ। ਕਹਿੰਦਾ ਸੀ ਜੀ ਮੁੰਡਾ ਅਮਰੀਕਾ ਕੈਨੇਡਾ ਵਿੱਚ ਜਿਹੜੀ ਕੁਸ਼ਤੀ ਹੁੰਦੀ ਆ ਜਾਂ ਸ਼ਾਇਦ UFC ਦੀ ਫਾਈਟ, ਉਸ ਦੇ ਲਈ ਤਿਆਰੀ ਕਰਦਾ ਸੀਗਾ ਜੀ। ਅਤੇ ਕਹਿੰਦਾ ਮੈਂ ਰੋਜ਼ ਪਤਾ ਨਹੀਂ ਕਿੰਨੇ ਘੰਟੇ ਆਪਣੀ ਪ੍ਰੈਕਟਿਸ ਕਰਦਾ, ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦਾ, ਫਿਰ ਪੈਸੇ ਕਮਾਉਣ ਲਈ ਮੈਂ ਮਿਹਨਤ ਕਰਦਾ, ਅਤੇ ਤਾਂ ਜੋ ਜਦੋਂ ਮੈਂ ਉਸਦੇ ਕਾਬਲ ਹੋ ਗਿਆ ਜਾਂ ਮੇਰੀ 3-4 ਸਾਲਾਂ ਦੀ ਟ੍ਰੇਨਿੰਗ, ਤੁਸੀਂ ਇਹ ਦੇਖੋ ਜੀ ਉਹ ਮੁੰਡੇ ਦਾ ਇੰਨੇ ਸਾਲਾਂ ਦੀ ਟ੍ਰੇਨਿੰਗ ਪਹਿਲਾਂ ਸੀ, ਫਿਰ ਨਸ਼ਿਆਂ 'ਚ ਪੈ ਕੇ ਆਪਣੀ ਜ਼ਿੰਦਗੀ ਖਰਾਬ ਕਰ ਲਈ, ਫਿਰ ਮੌਤ ਦੇ ਮੂੰਹ 'ਚੋਂ ਪਰਮਾਤਮਾ ਨੇ ਰੱਖਿਆ। ਕਹਿੰਦੇ ਨਾ, ਜੇ ਪ੍ਰਭ ਭਾਵੇ ਬਿਨ ਸਾਸ ਤੇ ਰਾਖੇ ਵਾਲੀ ਗੱਲ ਇਸ ਮੁੰਡੇ ਦੇ ਨਾਲ, ਇਸ ਵੀਰ ਦੇ ਨਾਲ ਹੋਈ ਜੀ। ਜ਼ਿੰਦਗੀ ਬਦਲ ਗਈ ਇਸ ਦੀ। ਪਰਮਾਤਮਾ ਅੱਗੇ ਅਰਦਾਸ ਕੀਤੀ, ਮੇਰਾ ਮਾਲਕਾ ਤੂੰ ਰਹਿਮਤ ਕਰਦੀ, ਤੂੰ ਬਖਸ਼ ਦੀ, ਮੈਂ ਇਹ ਰਾਸਤੇ ਨੇ ਨਹੀਂ ਪੈਣਾ, ਮੈਂ ਬਦਲਣਾ ਚਾਹੁੰਦਾ ਆਪਣੇ ਆਪ ਨੂੰ, ਮੈਂ ਆਪਣੇ ਪਰਿਵਾਰ ਲਈ ਬਦਲਣਾ ਚਾਹੁੰਦਾ, ਮੈਂ ਆਪਣੇ ਆਪ ਲਈ ਬਦਲਣਾ ਚਾਹੁੰਦਾ, ਮੈਂ ਇਹ ਨਹੀਂ ਸੀ। ਅਤੇ 3 ਸਾਲ ਉਸ ਤੋਂ ਬਾਅਦ ਉਹ ਮੁੰਡੇ ਨੂੰ ਘਾਲਣਾ ਘਾਲਣੀ ਪਈ, ਸ਼ਾਇਦ ਹੋਰ ਪਤਾ ਨਹੀਂ ਅੱਗੇ ਕਿੰਨੀ ਘਾਲਣਾ ਘਾਲਣੀ ਪਈ। ਉਹ ਬੰਦਾ ਕਹਿੰਦਾ ਮੈਂ ਸਵੇਰੇ ਸ਼ਾਮ ਹੁਣ ਜਿੰਮ ਜਾਂਦਾ 2-3 ਘੰਟੇ ਸਵੇਰੇ, 2-3 ਘੰਟੇ ਸ਼ਾਮ ਨੂੰ, ਵਿਚਾਲੇ ਆਪਣੀ ਮਿਹਨਤ ਕਰਦਾ, ਪਰਮਾਤਮਾ ਦਾ ਨਾਮ ਲੈਂਦਾ ਜੀ। ਕਹਿੰਦਾ ਮੈਂ ਸਾਰੇ ਕਲੱਬ, ਸਾਰੇ ਨਸ਼ੇ ਵਗੈਰਾ ਸਭ ਕੁਝ ਛੱਡ ਦਿੱਤਾ ਸੀ ਜੀ। ਇਹ ਹੈ ਜੀ ਜੇ ਕੋ ਮਨ ਜਾਣੇ ਮਨ ਕੋਏ, ਭਾਵ ਜੇ ਕੋਈ ਆਪਣੇ ਅੰਦਰ ਝਾਤੀ ਮਾਰ ਲਵੇ ਵੀ ਮਾਲਕਾ ਮੇਰੇ ਤੋਂ ਗਲਤੀ ਹੋ ਗਈ, ਜਿਹੜੇ ਪਛਤਾਵਾ ਕਰਨਾ ਨਾ ਜੀ, ਜਦੋਂ ਪਛਤਾਵਾ ਹੋਵੇ ਤਾਂ ਇੱਕਦਮ ਪਰਮਾਤਮਾ ਬਦਲ ਦਿੰਦਾ। ਹੁਣ ਮਲਕ ਭਾਗੋ ਨੂੰ ਵੀ ਇੱਕਦਮ ਹੀ ਬਦਲ ਦਿੱਤਾ ਸੀ ਜੀ। ਸਾਰੇ ਜਾਣਦੇ ਨੇ ਮਲਕ ਭਾਗੋ, ਜਿਹੜਾ ਕਹਿੰਦੇ ਨੇ ਜੀ ਉਸਦੀ ਰੋਟੀ ਖੂਨ ਟਪਕਦਾ ਸੀਗਾ। ਇੱਕ ਦਿਖਾਉਣ ਦਾ ਨਜ਼ਰੀਆ ਸੀ ਵੀ ਤੇਰੀ ਰੋਟੀ ਵਿੱਚ ਲੋਕਾਂ ਦੇ ਖੂਨ ਦੀ ਕਮਾਈ ਹੈ, ਭਾਵ ਤੂੰ ਲੋਕਾਂ ਕੋਲੋਂ ਲੁੱਟਦਾ ਆ ਰਿਹਾ। ਠੀਕ ਹੈ ਜੀ। ਭਾਈ ਸੱਜਣ, ਜੋ ਸੱਜਣ ਠੱਗ ਦੇ ਨਾਮ ਦੇ ਨਾਲ ਮਸ਼ਹੂਰ ਹੈ ਜੀ, ਕਹਿੰਦੇ ਨੇ ਇੱਕ ਰਾਤ ਜਦੋਂ Guru Nanak ਦੇਵ ਜੀ ਬੈਠੇ ਸਨ ਅਤੇ ਉਹ ਆਪਣੀ ਤਾਂਘ ਵਿੱਚ ਸੀ ਕਦੋਂ ਗੁਰੂ ਨੂੰ ਲੁੱਟੇ, ਅਤੇ ਗੁਰੂ ਸਾਹਿਬਾਨ ਜਾਣੀ ਜਾਣ ਸਨ ਜੀ। ਅਤੇ ਜਦੋਂ ਕਹਿੰਦੇ ਸ਼ਬਦ ਦੀ ਧੁਨ ਪਈ ਅਤੇ ਵਿਚਾਰ ਵਟਾਂਦਰਾ ਹੋਈ, ਗੁਰੂ ਜੀ ਨੇ ਕਦੇ ਉਸ ਨੂੰ ਸੱਜਣ ਨੂੰ ਸਿੱਧਾ ਨਹੀਂ ਕਿਹਾ ਵੀ ਤੂੰ ਲੋਕਾਂ ਨੂੰ ਲੁੱਟਦਾ ਹੈ, ਇੱਕ ਉਹਨਾਂ ਦੇ ਸਮਝਾਉਣ ਦਾ ਹੀ ਤਰੀਕਾ ਸੀ। ਅਤੇ ਉਹ ਸੱਜਣ ਸਮਝ ਗਿਆ ਅਤੇ ਕਹਿੰਦੇ ਜੀ ਰਾਤੋਂ ਰਾਤ ਉਸਦੀ ਜ਼ਿੰਦਗੀ ਬਦਲ ਦਿੱਤੀ। ਇਸ ਲਈ ਪਤਾ ਨਹੀਂ ਕੀ ਕੀ ਪੋਸੀਬਲ ਹੈ ਜੀ। ਆਪੇ ਆਪ ਨਿਰੰਜਨ ਸੋਏ ਜੀ, ਠੀਕ ਹੈ ਜੀ। ਜੇ ਕੋ ਮਨ ਜਾਣੇ ਮਨ ਕੋਏ, ਐਸਾ ਨਾਮ ਨਿਰੰਜਨ ਹੋਏ। ਠੀਕ ਹੈ ਜੀ। ਉਹ ਜਪਿਆ ਹੋਇਆ ਨਾਮ, ਉਹ ਚੇਤੇ ਕੀਤਾ ਹੋਇਆ ਨਾਮ ਖੁਦ ਪ੍ਰਮਾਤਮਾ ਵਿੱਚ ਲੀਨ ਹੋ ਜਾਂਦਾ ਹੈ, ਪ੍ਰਮਾਤਮਾ ਦੀ ਜਿਹੜੀ ਜੋਤ ਆ ਉਸ ਦੇ ਅੰਦਰ ਪ੍ਰਗਟ ਹੋ ਜਾਂਦੀ ਹੈ ਜੀ। ਅਤੇ ਆਓ ਦੇਖਦੇ ਹਾਂ ਜੀ ਅਗਲੀ ਪੌੜੀ ਵਿੱਚ ਗੁਰੂ ਸਾਹਿਬਾਨ ਸਾਨੂੰ ਕੀ ਦੱਸਦੇ ਨੇ ਜੀ।